ਕੀ ਹੋਇਆ, ਕੀ ਹੈ?
ਇਹ ਕੁਛ ਨਹੀਂ ਹੋਇਆ ਜੇ, ਮੈਂ ਨਾ ਉੱਧਰੋਂ ਆਪਣੇ ਘਰ ਨੂੰ ਜਾਣ ਡਿਆ ਸੀ, ਉਹਨਾਂ ਦੇ ਘਰ ਦੇ ਮਤਲਬ ਕਿ ਉਹਨਾਂ ਦੇ ਘਰ ਦੇ ਲਾਗੋਂ ਲੰਘਿਆ, ਘਰ ਮੇਰਾ ਘਰ ਉੱਧਰ ਹੀ ਹੈਗਾ, ਤੇ ਮੈਂ ਘਰ ਨੂੰ ਜਾਣ ਡਿਆ ਸੀ ਤੇ ਇਹਨਾਂ ਨੇ ਪਿੱਛੇ ਮੁੰਡੇ ਆਏ ਕੋਈ, ਠੀਕ ਹੈ, ਮੈਂ ਉੱਥੇ ਖਲੋ ਗਿਆ ਤੇ ਬਾਅਦ ਵਿੱਚ ਖਲੋਤਾ ਤੇ ਵੇਖਣ ਲੱਗਾ ਮੈਂ ਤੇ ਬਾਹਰ ਨਿਕਲਿਆ ਅੰਕੁਸ਼, ਠੀਕ ਹੈ, ਅੰਕੁਸ਼ ਨਿਕਲਿਆ ਤੇ ਅੰਕੁਸ਼ ਨੇ ਨਾਲ ਦੇ ਮੁੰਡੇ ਨੂੰ ਆਪਣੇ ਨੂੰ ਕਹਿ ਦਿੱਤਾ ਕਿ ਕਹਿੰਦਾ ਕਿੱਥੇ ਹੈਗਾ, ਇਹਦੇ ਗੋਲੀ ਮਾਰ, ਤੇ ਉਹ ਮੇਰੇ ਪਿੱਛੇ ਭੱਜ ਗਿਆ ਪਿਸਤੌਲ ਲੈ ਕੇ, ਤੇ ਉਹਨੇ ਮੇਰੇ ਤੇ ਚਾਰ ਪੰਜ ਰੌਂਦ ਫਾਇਰ ਕੀਤੇ, ਠੀਕ ਹੈ, ਉਹਦੇ ਵਿੱਚੋਂ ਇੱਕ ਲੱਗਾ ਮੇਰੇ ਤੇ ਮੈਂ ਗਲੀ 'ਚ ਵੜ ਗਿਆ, ਠੀਕ ਹੈ। ਪਹਿਲਾਂ ਮੈਂ ਗਲੀ ਦੇ ਵਿੱਚ ਡਿੱਗਣ ਲੱਗਾ, ਫਿਰ ਮੈਂ ਬਚਾਅ ਕਰ ਕਰਕੇ ਤੇ ਥੋੜ੍ਹਾ ਜਿਹਾ ਗਾਂਹ ਗਿਆ ਤੇ ਮੈਂ ਇੱਥੇ ਭਾਜੀ ਹੈਗੇ, ਉਹਨਾਂ ਦੇ ਘਰ ਲਾਗੇ ਜਾ ਕੇ ਡਿੱਗ ਪਿਆ। ਬਾਅਦ 'ਚ ਉਹਨਾਂ ਨੇ ਮੈਨੂੰ ਐਡਮਿਟ ਕਰਾਇਆ ਉੱਥੇ ਜਾ ਕੇ।
ਕਿਹੜੀ ਜਗ੍ਹਾ ਦਾ ਵਾਕਿਆ ਜੀ?
ਇਹ ਵਾਕਿਆ ਹੈਗਾ ਜੀ ਤਾਂ ਆਪਣਾ ਕੁੰਡਿਆਂ ਵਾਲੇ ਖੂਹ ਲਾਗੇ। ਹਾਂਜੀ, ਪੁਰਾਣੀ ਰੰਜਿਸ਼ ਹੈਗੀ ਉਹਨਾਂ ਨਾਲ ਚੱਲਣ ਦੀ, ਉਸੇ ਕਰਕੇ ਹੀ।
ਕਿੰਨੇ ਬੰਦੇ ਸੀ ਜਿਨ੍ਹਾਂ ਨੇ ਤੁਹਾਡੇ ਉੱਤੇ ਗੋਲੀ ਮਾਰੀ?
ਇਹ ਤਿੰਨ ਜਣੇ ਹੈਗੇ ਜੀ, ਇੱਕ ਅੰਕੁਸ਼ ਸੀ, ਇੱਕ ਅੰਕੁਸ਼ ਦਾ ਪਿਓ ਸੀ ਤੇ ਇੱਕ ਜਮਰਾ ਨਾਲ ਸਰਦਾਰ ਜਿਹਾ ਮੁੰਡਾ ਸੀ ਉਹਨਾਂ ਦੇ।
ਕੋਈ ਕੈਮਰਾ ਵਗੈਰਾ ਲੱਗਾ ਸੀ ਸਾਹਮਣੇ ਕੋਈ?
ਹਾਂਜੀ, ਕੈਮਰੇ ਉਹਨਾਂ ਦੇ ਲੱਗੇ ਸ਼ਾਇਦ।
ਹੁਣ ਮੰਗ ਕੀ ਕਰਦੇ ਤੁਸੀਂ?
ਮੰਗ ਉਹ ਕਰਦੇ, ਇਨਸਾਫ ਹੀ ਚਾਹੀਦਾ ਸਾਨੂੰ। ਪਰਚੇ ਕਰਾਏ ਆ, ਠੀਕ ਹੈ, ਇਹ ਪੈਸੇ ਪੂਏ ਚਾੜ੍ਹ ਕੇ ਤੇ ਮਤਲਬ ਕਿ ਪਰਚੇ ਨਹੀਂ ਹੋਣ ਦਿੰਦੇ, ਤੇ ਸਾਡੇ ਤੇ ਇਹਨਾਂ ਨੇ ਪਰਚਾ ਕਰਾਇਆ ਸੀ, ਠੀਕ ਆ, ਤੇ ਅਸੀਂ ਵੀ ਕਰਾਇਆ ਤੇ ਸਾਡਾ ਪਰਚਾ ਨਹੀਂ ਹੋਇਆ ਪਹਿਲਾਂ ਵੀ, ਤੇ ਇਹੋ ਮੰਗ ਕਰਦੇ ਹਾਂ ਕਿ ਐਤਕੀ ਹੋਣਾ ਚਾਹੀਦਾ ਪਰਚਾ।